ਮਾਨਯੋਗ ਸੀਐਮ ਪੰਜਾਬ ਦੇ ਦिशाਣ ਦੇ ਸ਼ੇਠ ਅਤੇ ਮਾਨਯੋਗ ਡੀਜੀਪੀ ਪੰਜਾਬ ਦੀ ਨਿਗਰਾਨੀ ਹੇਠ ਤਰਨਤਾਰਨ ਪੁਲਿਸ ਨੂੰ ਜਰਮ ਦਾ ਖਿਲਾਫ ਲੜਾਈ ਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ ਕੁਝ ਦਿਨ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਆ ਜਿਹੜੇ ਮਦਈ ਹੈਗੇ ਆ ਉਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਆਪਣੇ ਜਿਹੜੇ ਪਿੰਡ ਹੈਗੇ ਆ ਮਾੜੀ ਗੋੜ ਸਿੰਘ ਤੋਂ ਪੱਛਾ ਪੱਕਾ ਵੱਲ ਆਏ ਸੀਗੇ ਕੱਚਾ ਪੱਕਾ ਤੋਂ ਜਿਹੜਾ ਵਾਪਸ ਮਾੜੀ ਗੌਰ ਸਿੰਘ ਆਪਣੇ ਪਿੰਡ ਜਾ ਰਹੇ ਸੀ ਤੇ ਰਾਹ ਦੇ ਵਿੱਚ ਪਿੱਛੋਂ ਹੀ ਕੁਝ ਅਣਪਛਾਤੇ ਜਿਹੜੇ ਮੁੰਡੇ ਤਿੰਨ ਮੁੰਡੇ ਜਿਹੜੇ ਉਹਨਾਂ ਨੇ ਆ ਕੇ ਉਹਨਾਂ ਦਾ ਮੋਟਰਸਾਈਕਲ ਰੋਕ ਲਿਆ ਪਿਸਤੌਲ ਦੀ ਨੋਕ ਤੇ ਉਹਨਾਂ ਤੋਂ ਸਾਰਾ ਜਿਹੜਾ ਮੋਟਰਸਾਈਕਲ ਖੋ ਲਿਆ ਗਿਆ ਤੇ ਖੋ ਕਰਕੇ ਜਿਹੜਾ ਭੁਜਾ ਕੇ ਲੈ ਗਏ ਇਮੀਡੀਏਟਲੀ ਅਤੇ ਕਾਰਵਾਈ ਕਰਦੇ ਹੋਏ ਜਿਹੜਾ ਤਰਨਤਾਰਨ ਪੁਲਿਸ ਨੇ ਇੱਕ ਮੁਕਦਮਾ ਦਰਜ ਕੀਤਾ ਹੈ ਸਖਤ ਧਰਾਵਾ ਤਹਿਤ ਜਿਹੜਾ 304 2 ਭਾਰਤੀ ਨਹਿ ਸੰਹਿਤਾ ਦੇ ਅੰਡਰ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਹੈ ਉਹਦੇ ਵਿੱਚ ਜਿਹੜੀ ਤਫ਼ਤੀਸ਼ ਬੜੀ ਢੰਗਾਈ ਨਾਲ ਕੀਤੀ ਗਈ ਹੈ ਟੈਕਨੀਕਲ ਅਨਲਿਸਿਸ ਵਗੈਰਾ ਬੜਾ ਹੀ ਮਿਹਨਤ ਨਾਲ ਜਿਹੜਾ ਇਹ ਕੇਸ ਜਿਹੜਾ ਬਾਕੀ ਜਿਹੜੀ ਏਜੰਸੀਜ਼ ਹੈਗੀ ਉਹਨਾਂ ਨਾਲ ਰਲ ਕੇ ਇਹ ਕੇਸ ਅਸੀਂ ਟ੍ਰੇਸ ਕੀਤਾ ਹੈਗਾ ਇਹਦੇ ਵਿੱਚ ਤਨਤਨ ਪੁਲਿਸ ਨੇ ਤੇ ਹੋਰ ਏਜੰਸੀਜ਼ ਨੇ ਰਲ ਕੇ ਦੋ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਹੈਗੀ ਹੈ ਇੱਕ ਦੋਸ਼ੀ ਹੈਗਾ ਜਗ ਜਗਤਪ੍ਰੀਤ ਸਿੰਘ ਉਰਫ ਜੱਗਾ ਪਿੰਡ ਕਾਜ਼ੀ ਕੋਟ ਜਿਹੜਾ ਰੋਡ ਹੈ ਤਰਨਤਾਰਨ ਉੱਥੋਂ ਦਾ ਇਹ ਰਹਿਣਾ ਵਾਲਾ ਹੈਗਾ ਦੂਜਾ ਦੋਸ਼ੀ ਜਿਹੜਾ ਵਰਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਪੰਡੋਰੀ ਦਾ ਤਰਨਤਾਰਨ ਦਾ ਇਹਨੂੰ ਵੀ ਅਰੈਸਟ ਕੀਤਾ ਗਿਆ ਇਹ ਦੋਵੇਂ ਇਹਨਾਂ ਕੋਲੋਂ ਜਿਹੜਾ ਇੱਕ 32 ਬੋਰ ਦਾ ਦੇਸੀ ਕਟਾ ਜਿਹੜਾ ਪਿਸਟਲ ਉਹ ਵੀ ਰਿਕਵਰ ਹੋਇਆ ਜਿਹਦੇ ਨਾਲ ਤਿੰਨ ਕਾਟ੍ਰਿਜ ਰਿਕਵਰ ਹੋਏ ਤੇ ਇੱਕ ਜਿਹੜਾ ਖਾਲੀ ਰੌਂਦ ਜਿਹੜਾ ਉਹ ਵੀ ਰਿਕਵਰ ਹੋਇਆ ਜਿਹੜਾ ਮੋਟਰਸਾਈਕਲ ਇਹਨਾਂ ਨੇ ਵਰਤਿਆ ਸੀ ਇਸ ਜੁਰਮ ਦੇ ਵਿੱਚ ону ਵੀ ਰਿਕਵਰ ਕੀਤਾ ਗਿਆ ਹੈ ਤਾਂ ਜਿਹੜਾ ਮੋਟਰਸਾਈਕਲ ਜਿਹੜਾ ਖੋ ਕੇ ਲੈ ਕੇ ਗਏ ਸੀ ਉਹ ਵੀ ਰਿਕਵਰ ਕੀਤਾ ਗਿਆ ਇਹਨਾਂ ਦਾ ਪਿਛੋਕੜ ਦੇਖਣ ਤੋਂ ਆ ਗੱਲ ਵੀ ਸਾਹਮਣੇ ਹੈ ਕਿ ਜਿਹੜਾ ਜਗਤਪ੍ਰੀਤ ਸਿੰਘ ਜੱਗਾ ਹੈਗਾ ਇਹਦਾ ਤੇ ਪਹਿਲਾਂ ਵੀ ਇੱਕ ਬੜਾ ਸੰਗੀਨ ਜਿਹੜਾ ਮੁਕਦਮਾ ਜਿਹੜਾ ਲੁਧਿਆਣਾ ਸੀਪੀ ਦੇ ਵਿੱਚ ਦਰਜ ਹੈਗਾ ਜਿੱਥੇ ਜਿਹਦਾ ਨੰਬਰ ਹੈਗਾ 168/23 ਥਾਣਾ ਡੁਗਰੀ ਦਾ ਜਿਹਦੇ ਵਿੱਚ ਅਪਰੋਕਸੀਮੀਟਲੀ 6 ਕਰੋੜ ਦੀ ਜਿਹੜੇ ਨੇ ਡਕੈਤੀ ਜਿਹੜੀ ਕੀਤੀ ਸੀਗੀ ਉਹਦੇ ਵਿੱਚ ਇਹ ਜਿਹੜਾ 11/4/2024 ਨੂੰ ਜਿਹੜਾ ਜੇਲ੍ਹ ਤੋਂ ਜ਼ਮਾਨਤ ਤੇ ਆਇਆ ਸੀ ਤੇ ਇਸ ਤੋਂ ਬਾਅਦ ਆ ਕੇ ਇਹਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਆ ਜਿਹੜਾ ਬਰਿੰਦਰ ਸਿੰਘ ਹੈਗਾ ਹੈ ਇਹਦੇ ਉੱਤੇ ਵੀ ਜਿਹੜਾ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ ਇਹਦੇ ਉੱਤੇ ਜਿਹੜੇ ਦੋ ਜਿਹੜੇ ਸੰਗੀਨ ਮੁਕਦਮੇ ਆਲਰੇਡੀ ਦਰਜ ਹੈਗੇ ਆ 164/23 ਜਿਹੜਾ 392 ਤੇ ਆਰਮਜ਼ ਐਕਟ ਦੇ ਤਹਿਤ ਦਰਜ ਹੈਗਾ ਸਦਰ ਤਰਨਤਨ ਤੇ 70/23 ਜਿਹੜਾ ਖੋ ਕਰਨ ਦਾ ਦੋ ਮੁਕਦਮੇ ਆਲਰੇਡੀ ਦਰਜ ਇਦੇ ਵਿੱਚ ਵੀ ਇਹ ਜ਼ਮਾਨਤ ਤੇ ਬਾਹਰ ਆਇਆ ਸੀਗਾ ਜ਼ਮਾਨਤ ਤੇ ਆਣ ਤੋਂ ਬਾਅਦ ਵੀ ਜਿਹੜਾ ਇਹਨਾਂ ਨੇ ਇਹ ਕ੍ਰਾਈਮ ਜਿਹੜਾ ਕੀਤਾ ਹੈਗਾ ਤਨਤਨ ਪੁਲਿਸ ਨੇ ਮੁਸਤਦੀ ਨਾਲ ਕੰਮ ਕਰਦੇ ਇਹਨਾਂ ਨੂੰ ਦੁਬਾਰਾ ਜਿਹੜਾ ਅਰੈਸਟ ਕੀਤਾ ਹੈਗਾ ਮੁੰਡਲੀ ਪੁੱਛ ਕੇ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹਨਾਂ ਨੇ ਹੋਰ ਵੀ ਜਿਹੜੀ ਫਾਇਰਿੰਗ ਦੀ ਵਾਰਦਾਤਾ ਤਨਤਨ ਚ ਕੀਤੀਆਂ ਉਹਦੇ ਵਿੱਚ ਹੁਣ ਜਿਹੜੀ ਫਰਦਰ ਆਪਾਂ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਪਰਤਾਲ ਹੈ ਡੂੰਘਾਈ ਨਾਲ ਕਰਾਂਗੇ ਤੇ ਜਿਹੜੇ ਹੋਰ ਵੀ ਕਿਹੜੇ ਕੇਸ ਹੈਗੇ ਆ ਫਾਇਰਿੰਗ ਦੇ ਉਹ ਵੀ ਟ੍ਰੇਸ ਹੋਣ ਦੇ ਪੂਰੇ ਅਸਾਰ ਹੈਗੇ